ਮੈਨੂੰ ਇਹੋ ਪਤਾ ਹੈ ਕਿ ਸਾਰਿਆਂ ਦਾ ਪਿਆਰ ਹੈ ਨਾ ਜਿਹੜਾ, ਇਹ ਵੱਡੀ ਖੁਰਾਕ ਹੈ ਮੇਰੇ ਲਈ। ਸਾਰੇ ਜਿਹੜਾ ਇੰਨਾ ਤੁਹਾਡੇ ਵਰਗੇ ਭਰਾ ਪਿਆਰ ਦਿੰਦੇ ਆ ਔਰ ਹੌਸਲਾ ਵਧਾਉਂਦੇ ਰਹਿੰਦੇ ਆ, ਇਹ ਮੇਰੇ ਖਿਆਲ 'ਚ ਸਭ ਤੋਂ ਵੱਡੀ ਖੁਰਾਕ ਹੈ।
ਬਿਲਕੁਲ, ਮੈਨੂੰ ਲੱਗਦਾ ਕਿ ਨਾ ਲਾਈਕ ਮੈਂ ਇਹ ਚੀਜ਼ ਦੇਖਦਾ ਹਮੇਸ਼ਾ ਬਹੁਤ ਸਾਰੇ ਲੋਕਾਂ ਕੋਲ ਜਿਨ੍ਹਾਂ ਕੋਲ ਸਭ ਕੁਝ ਹੁੰਦਾ ਹੈ ਨਾ, ਉਹ ਕਹਿੰਦਾ ਯਾਰ ਕੀ ਕਰਨਾ ਹੈ। ਮੈਂ ਤੁਹਾਨੂੰ ਜਦ ਦੇਖਦਾ ਮੈਨੂੰ ਇੱਕ ਮੋਟੀਵੇਸ਼ਨ ਮਿਲਦਾ ਹੈ, ਸਭ ਕੁਝ ਹੁੰਦੇ ਹੋਏ ਵੀ ਮਿਹਨਤ ਕਰਨਾ ਤੇ ਅੱਗੇ ਤੁਰਦੇ ਰਹਿਣਾ ਬਹੁਤ ਜ਼ਰੂਰੀ ਹੈ। ਇਹ ਮੋਟੀਵੇਸ਼ਨ ਤੁਹਾਡੇ 'ਚ ਕਿੱਥੋਂ ਆਉਂਦਾ ਹੈ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ। ਕੁਛ ਨਾ ਨਵਾਂ ਕੁਛ ਕਰਨ ਦੀ ਇੱਕ ਲਾਲਸਾ ਰਹਿਣੀ, ਮਤਲਬ ਹਮੇਸ਼ਾ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰੀ।
ਔਰ ਤੁਸੀਂ ਹਮੇਸ਼ਾ ਰੱਖਦੇ ਹੋ ਕਿ ਕੁਝ ਕਰਾਂ, ਕਿਉਂਕਿ ਆਰਾਮ ਨਾਲ ਲਾਈਕ ਰੱਬ ਦਾ ਦਿੱਤਾ ਇੰਨਾ ਹੈਗਾ, ਤੁਸੀਂ ਆਰਾਮ ਨਾਲ ਕਹਿ ਸਕਦੇ ਹੋ ਮੈਂ ਸਵੇਰੇ ਉੱਠਾਂ, ਮੈਂ ਕੰਮ ਨਾ ਕਰਾਂ, ਮੇਰਾ ਚੱਲਦਾ ਹੈ। ਬਟ ਤੁਸੀਂ ਮਿਹਨਤ ਕਰਕੇ ਸੈਟਸ ਦੇ ਉੱਤੇ ਮੈਂ ਲਾਈਕ ਮੈਨੂੰ ਤੁਹਾਡੇ ਸੈੱਟ ਤੋਂ ਕਹਾਣੀ ਪਤਾ ਲੱਗ ਜਾਂਦੀ, ਤੁਹਾਨੂੰ ਕੋਈ ਡਾਇਰੈਕਟਰ ਕਹਿ ਦੇਵੇ ਕਿ ਚਾਰ ਵਾਰ ਸ਼ਾਟ ਲੈਣਾ, ਤੁਸੀਂ ਉਨੀ ਤਸੱਲੀ ਨਾਲ ਚਾਰ ਵਾਰ ਸ਼ਾਟ ਦੇ ਦਿੰਦੇ ਹੋ।
ਜੀ ਜੀ ਬਿਲਕੁਲ। ਇਹ
ਮੈਨੂੰ ਦੱਸੋ ਇਹ ਕਿੱਥੋਂ ਆਉਂਦਾ ਹੈ ਜਜ਼ਬਾ ਅੰਦਰੋਂ?
ਅਸਲ 'ਚ ਹੋਣਾ ਤਾਂ ਇਹੋ ਚਾਹੀਦਾ ਹੈ, ਕਿਉਂਕਿ ਜਦ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡਾ ਕੰਮ ਦੇ ਵਿੱਚ ਨਿਖਾਰ ਇਸੇ ਤਾਂ ਹੀ ਆਏਗਾ ਜੇ ਤੁਸੀਂ ਆਪਣੇ ਡਾਇਰੈਕਟਰ ਦੀ ਇੱਜ਼ਤ ਕਰਦੇ ਹੋ, ਆਪਣੇ ਕੰਮ ਨਾਲ ਪਿਆਰ ਹੈ ਤੁਹਾਨੂੰ। ਤੁਸੀਂ ਜੇ ਉਹਨੂੰ ਬਿਹਤਰ ਤੋਂ ਬਿਹਤਰ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਡਾਇਰੈਕਟਰ ਸੰਤੁਸ਼ਟ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ,
ਤਾਂ ਅੱਜ ਕੱਲ੍ਹ ਤਾਂ ਜ਼ਰੀਆ ਇੰਨਾ ਸੋਹਣਾ ਆ ਗਿਆ, ਤੁਸੀਂ ਆਪਣੇ ਉਹਦੇ 'ਚ ਮੋਨੀਟਰ ਦਿੱਤੇ ਆਪਣਾ ਸੀਨ ਵੇਖ ਲੈਂਦੇ ਹੋ। ਫਿਰ ਵੀ ਮੈਂ 10 ਵਾਰੀ ਆਪਣੇ ਡਾਇਰੈਕਟਰ ਨੂੰ ਪੁੱਛਦਾ ਵੀ ਤੁਹਾਨੂੰ ਠੀਕ ਹੈ, ਫਿਰ ਜੇ ਉਹ ਕਵੇ ਹਾਂ ਓਕੇ ਹੈ, ਫਿਰ ਅਗਲਾ ਕੰਮ ਕਰੀਦਾ।
ਕੀ ਬਾਤ ਹੈ। ਹਜੇ
ਮੈਨੂੰ ਇਹੋ ਪਤਾ ਹੈ ਕਿ ਸਾਰਿਆਂ ਦਾ ਪਿਆਰ ਹੈ ਨਾ ਜਿਹੜਾ, ਇਹ ਵੱਡੀ ਖੁਰਾਕ ਹੈ ਮੇਰੇ ਲਈ। ਸਾਰੇ ਜਿਹੜਾ ਇੰਨਾ ਤੁਹਾਡੇ ਵਰਗੇ ਭਰਾ ਪਿਆਰ ਦਿੰਦੇ ਆ ਔਰ ਹੌਸਲਾ ਵਧਾਉਂਦੇ ਰਹਿੰਦੇ ਆ, ਇਹ ਮੇਰੇ ਖਿਆਲ 'ਚ ਸਭ ਤੋਂ ਵੱਡੀ ਖੁਰਾਕ ਹੈ।
ਬਿਲਕੁਲ, ਮੈਨੂੰ ਲੱਗਦਾ ਕਿ ਨਾ ਲਾਈਕ ਮੈਂ ਇਹ ਚੀਜ਼ ਦੇਖਦਾ ਹਮੇਸ਼ਾ ਬਹੁਤ ਸਾਰੇ ਲੋਕਾਂ ਕੋਲ ਜਿਨ੍ਹਾਂ ਕੋਲ ਸਭ ਕੁਝ ਹੁੰਦਾ ਹੈ ਨਾ, ਉਹ ਕਹਿੰਦਾ ਯਾਰ ਕੀ ਕਰਨਾ ਹੈ। ਮੈਂ ਤੁਹਾਨੂੰ ਜਦ ਦੇਖਦਾ ਮੈਨੂੰ ਇੱਕ ਮੋਟੀਵੇਸ਼ਨ ਮਿਲਦਾ ਹੈ, ਸਭ ਕੁਝ ਹੁੰਦੇ ਹੋਏ ਵੀ ਮਿਹਨਤ ਕਰਨਾ ਤੇ ਅੱਗੇ ਤੁਰਦੇ ਰਹਿਣਾ ਬਹੁਤ ਜ਼ਰੂਰੀ ਹੈ। ਇਹ ਮੋਟੀਵੇਸ਼ਨ ਤੁਹਾਡੇ 'ਚ ਕਿੱਥੋਂ ਆਉਂਦਾ ਹੈ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ। ਕੁਛ ਨਾ ਨਵਾਂ ਕੁਛ ਕਰਨ ਦੀ ਇੱਕ ਲਾਲਸਾ ਰਹਿਣੀ, ਮਤਲਬ ਹਮੇਸ਼ਾ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰੀ।
ਔਰ ਤੁਸੀਂ ਹਮੇਸ਼ਾ ਰੱਖਦੇ ਹੋ ਕਿ ਕੁਝ ਕਰਾਂ, ਕਿਉਂਕਿ ਆਰਾਮ ਨਾਲ ਲਾਈਕ ਰੱਬ ਦਾ ਦਿੱਤਾ ਇੰਨਾ ਹੈਗਾ, ਤੁਸੀਂ ਆਰਾਮ ਨਾਲ ਕਹਿ ਸਕਦੇ ਹੋ ਮੈਂ ਸਵੇਰੇ ਉੱਠਾਂ, ਮੈਂ ਕੰਮ ਨਾ ਕਰਾਂ, ਮੇਰਾ ਚੱਲਦਾ ਹੈ। ਬਟ ਤੁਸੀਂ ਮਿਹਨਤ ਕਰਕੇ ਸੈਟਸ ਦੇ ਉੱਤੇ ਮੈਂ ਲਾਈਕ ਮੈਨੂੰ ਤੁਹਾਡੇ ਸੈੱਟ ਤੋਂ ਕਹਾਣੀ ਪਤਾ ਲੱਗ ਜਾਂਦੀ, ਤੁਹਾਨੂੰ ਕੋਈ ਡਾਇਰੈਕਟਰ ਕਹਿ ਦੇਵੇ ਕਿ ਚਾਰ ਵਾਰ ਸ਼ਾਟ ਲੈਣਾ, ਤੁਸੀਂ ਉਨੀ ਤਸੱਲੀ ਨਾਲ ਚਾਰ ਵਾਰ ਸ਼ਾਟ ਦੇ ਦਿੰਦੇ ਹੋ।
ਜੀ ਜੀ ਬਿਲਕੁਲ। ਇਹ
ਮੈਨੂੰ ਦੱਸੋ ਇਹ ਕਿੱਥੋਂ ਆਉਂਦਾ ਹੈ ਜਜ਼ਬਾ ਅੰਦਰੋਂ?
ਅਸਲ 'ਚ ਹੋਣਾ ਤਾਂ ਇਹੋ ਚਾਹੀਦਾ ਹੈ, ਕਿਉਂਕਿ ਜਦ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡਾ ਕੰਮ ਦੇ ਵਿੱਚ ਨਿਖਾਰ ਇਸੇ ਤਾਂ ਹੀ ਆਏਗਾ ਜੇ ਤੁਸੀਂ ਆਪਣੇ ਡਾਇਰੈਕਟਰ ਦੀ ਇੱਜ਼ਤ ਕਰਦੇ ਹੋ, ਆਪਣੇ ਕੰਮ ਨਾਲ ਪਿਆਰ ਹੈ ਤੁਹਾਨੂੰ। ਤੁਸੀਂ ਜੇ ਉਹਨੂੰ ਬਿਹਤਰ ਤੋਂ ਬਿਹਤਰ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਡਾਇਰੈਕਟਰ ਸੰਤੁਸ਼ਟ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ,
ਤਾਂ ਅੱਜ ਕੱਲ੍ਹ ਤਾਂ ਜ਼ਰੀਆ ਇੰਨਾ ਸੋਹਣਾ ਆ ਗਿਆ, ਤੁਸੀਂ ਆਪਣੇ ਉਹਦੇ 'ਚ ਮੋਨੀਟਰ ਦਿੱਤੇ ਆਪਣਾ ਸੀਨ ਵੇਖ ਲੈਂਦੇ ਹੋ। ਫਿਰ ਵੀ ਮੈਂ 10 ਵਾਰੀ ਆਪਣੇ ਡਾਇਰੈਕਟਰ ਨੂੰ ਪੁੱਛਦਾ ਵੀ ਤੁਹਾਨੂੰ ਠੀਕ ਹੈ, ਫਿਰ ਜੇ ਉਹ ਕਵੇ ਹਾਂ ਓਕੇ ਹੈ, ਫਿਰ ਅਗਲਾ ਕੰਮ ਕਰੀਦਾ।
ਕੀ ਬਾਤ ਹੈ। ਹਜੇ।